ਯੁੱਧ ਨਸ਼ਿਆਂ ਵਿਰੁੱਧ ਦੀ ਨਿਰੰਤਰਤਾ ਨੂੰ ਜਾਰੀ ਰੱਖਣ ਲਈ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਨੰਗਲ ਵਿਖੇ ਨੰਗਲ ਬਾਈਸਾਈਕਲ ਕਲੱਬ ਦੇ ਸਹਿਯੋਗ ਨਾਲ ਇੱਕ ਸਾਈਕਲ ਰੈਲੀ ਦਾ ਕੀਤਾ ਆਯੋਜਨ, ਜਿਸ ਵਿੱਚ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਆਪਣੇ ਅੰਦਰੋਂ ਮਜ਼ਬੂਤ ਹੋਣ ਦੀ ਅਪੀਲ ਵੀ ਕੀਤੀ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਨੰਗਲ ਦੀਆਂ ਤਸਵੀਰਾਂ ਨੇ, ਜਿੱਥੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਦੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਨੂੰ ਨਾਲ ਲੈ ਕੇ ਨੰਗਲ ਵਿਖੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਪ੍ਰੇਰਿਤ ਕਰਨ ਲਈ ਇੱਕ ਸਾਈਕਲ ਰੈਲੀ, ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਨਿਰੰਤਰਤਾ ਜਾਰੀ ਰੱਖਣ ਲਈ ਕੱਢੀ ਗਈ, ਜਿਸ ਵਿੱਚ ਵਿਦਿਆਰਥੀਆਂ ਤੇ ਆਮ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਐਸਐਸਪੀ ਰੂਪਨਗਰ ਨੇ ਕੀਤਾ ਪ੍ਰੇਰਿਤ। ਕੀ ਕਹਿੰਦੇ ਨੇ, ਸੁਣੋ।
ਵੀ ਜਿਹੜਾ ਹੈਗਾ ਲੋਕਾਂ ਨੇ ਵੱਧ ਚੜ੍ਹ ਕੇ ਪਾਰਟਿਸਿਪੇਟ ਕੀਤਾ ਹੈਗਾ ਔਰ ਜ਼ਿਲ੍ਹਾ ਪੁਲਿਸ ਰੂਪਨਗਰ ਜਿਹੜੀ ਹੈਗੀ ਹੈ, ਉਹਦੇ ਚ ਨਾਲ ਦੇ ਨਾਲ ਕੋਲੈਬੋਰੇਟ ਕਰ ਰਹੀ ਹੈ। ਸਾਡਾ ਜਿਹੜਾ ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈਗੀ ਹੈ, ਉਹਦੇ ਤਹਿਤ ਆਪਾਂ ਇਸ ਇਵੈਂਟ ਵਿੱਚ ਪਾਰਟਿਸਿਪੇਟ ਕਰ ਰਹੇ ਹੈਗੇ ਹਾਂ। ਸਾਡੇ ਆਪ ਦੇ ਕੁਝ ਵਲੰਟੀਅਰਸ ਇਹਦੇ ਵਿੱਚ ਸ਼ਾਮਿਲ ਹੈਗੇ ਨੇ। ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਹੈਗਾ ਕਲੱਬ ਨੂੰ ਕਿ ਉਹਨਾਂ ਨੇ ਇਹੋ ਜਿਹਾ ਉਪਰਾਲਾ ਰੱਖਿਆ ਤੇ ਮੈਂ ਪਬਲਿਕ ਨੂੰ ਵੀ ਇੰਟਰੈਕਟ ਕਰਦੇ ਹੋਏ ਹੁਣੇ ਇਹੀ ਗੱਲ ਕੀਤੀ ਹੈਗੀ ਹੈ ਕਿ ਯੰਗ ਬਾਡੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਹੀ ਇੱਕ ਫਿਟ ਮਾਈਂਡ ਜਿਹੜਾ ਹੁੰਦਾ ਹੈ ਉਹ ਰਹਿੰਦਾ ਹੈ ਤੇ ਅ, ਜਦੋਂ ਤੱਕ ਬਾਡੀ ਆਪਾਂ ਫਿਟ ਰੱਖਾਂਗੇ ਔਰ ਆਪਣੇ ਆਪ ਨੂੰ ਐਕਟਿਵ ਰੱਖਾਂਗੇ ਤੇ ਨਸ਼ਿਆਂ ਤੋਂ ਦੂਰ ਰਹਾਂਗੇ। ਇੱਕ ਬਹੁਤ ਹੀ ਪੋਜ਼ਿਟਿਵ ਮੈਸੇਜ ਹੈਗਾ ਜਿਹੜਾ ਆਪਾਂ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ ਔਰ ਮੈਂ ਆਸ ਕਰਦਾ ਹੈਗਾ ਕਿ ਇਹ ਮੈਸੇਜ ਸਾਰੇ ਘਰਾਂ 'ਚ ਪੁੱਜੇਗਾ ਔਰ ਜਿਹੜੀ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜਿਹੜੀ ਇੱਕ ਮੁ- ਮੁਹਿੰਮ ਨਸ਼ਿਆਂ ਵਿਰੁੱਧ ਚਲਾਈ ਗਈ ਹੈ, ਉਹਦੇ 'ਚ ਸਾਨੂੰ ਜਿਹੜਾ ਵੱਧ ਚੜ੍ਹ ਕੇ ਪਾਰਟਿਸਿਪੇਸ਼ਨ ਮਿਲੇਗੀ।
ਸਰ, ਇੱਕ ਕੁਐਸਚਨ ਨਾ ਆਮ ਆਦਮੀ ਦਾ ਹੈ ਜਿਹੜਾ ਮੀਡੀਆ ਵੀ ਨਹੀਂ ਕਰਦਾ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੇ ਤੇ ਅਸੀਂ ਚਿੱਟੇ ਜਾਂ ਕੈਮੀਕਲ ਵਾਲੇ ਨੂੰ ਜ਼ਿਆਦਾ ਟਾਰਗੇਟ ਕਰ ਰਹੇ ਹਾਂ, ਬਾਕੀ ਪ੍ਰਤੀ ਸਾਡਾ ਸੌਫਟ ਕਾਰਨਰ ਹੈ।
ਨਹੀਂ, ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇੱਕ ਅਗਰ ਤੁਸੀਂ ਸਾਡੀ ਰਿਕਵਰੀਆਂ ਉਠਾ ਕੇ ਦੇਖੋਗੇ, ਤੁਹਾਨੂੰ ਫਾਰਮਾਸਿਊਟੀਕਲ ਦੇ ਵੀ ਰਿਕਵਰੀਆਂ ਮਿਲਣਗੀਆਂ, ਅਫੀਮ ਦੇ ਵੀ ਮਿਲਣਗੀਆਂ, ਪੋਪੀ ਹਸਕ ਦੀ ਵੀ ਮਿਲਣਗੀਆਂ ਤੇ ਲਗਾਤਾਰ ਜਿਹੜਾ ਨਸ਼ਾ ਹੈਗਾ ਉਹ ਹਰ ਤਰੀਕੇ ਦਾ ਨਸ਼ਾ ਇਹਦੇ 'ਚ ਸ਼ਾਮਿਲ ਹੈਗਾ। ਸਪੈਸ਼ਲੀ ਜਿਹੜਾ ਕੰਟਰਾਬੈਂਡ ਹੈਗਾ, ਜਿਹੜਾ ਸਾਈ- ਜਿਹਨੂੰ ਆਪਾਂ ਨਾਰਕੋਟਿਕ ਤੇ ਸਾਈਕੋਟ੍ਰੋਪਿਕ ਡਰੱਗਸ ਕਹਿੰਦੇ ਆ, ਉਹਦੇ ਖਿਲਾਫ ਪੂਰੀ ਤਰੀਕੇ ਦੇ ਨਾਲ ਜਿਹੜੀ ਪੰਜਾਬ ਪੁਲਿਸ ਹੈਗੀ ਉਹ ਸਜਗ ਹੈਗੀ ਹੈ ਔਰ ਲਗਾਤਾਰ ਐਕਸ਼ਨ ਕਰ ਰਹੀ ਹੈਗੀ।
ਸਰ, ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੇ ਚ ਅ, ਜ਼ਿਲ੍ਹਾ ਰੋਪੜ ਚ ਜਦੋਂ ਦਾ ਇਹ ਪ੍ਰੋਗਰਾਮ ਇਕੱਤੀ ਮਈ ਤੱਕ ਲਗਭਗ ਆਪਾਂ ਕਿੰਨੇ ਕੇਸ ਦਰਜ ਕੀਤੇ ਆ?
ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਮਾਰਚ ਤੋਂ ਜਿਹੜਾ ਸਟਾਰਟ ਹੋਇਆ ਸੀਗਾ, ਉਹਦੇ ਵਿੱਚ ਹੁਣ ਤੱਕ ਕਰੀਬ ਇੱਕ ਸੌ ਪੈਂਹਠ ਦੇ ਕਰੀਬ ਪਰਚੇ ਦਰਜ ਹੋਏ ਨੇ। ਇਸ ਸਾਲ ਦੇ ਸਾਡੇ ਪਰਚੇ ਦੋ ਸੌ ਤੋਂ ਉੱਪਰ ਜਿਹੜੇ ਹੈਗੇ ਨੇ ਟੱਪ ਗਏ ਨੇ, ਜਦਕਿ ਪਿਛਲੇ ਸਾਲ ਦਾ ਆਪਾਂ ਪੂਰਾ ਰਿਕਾਰਡ ਉਠਾ ਕੇ ਦੇਖਦੇ ਹਾਂ ਤਾਂ ਉਹਦੇ ਵਿੱਚ ਦੋ ਸੌ ਤੋਂ ਅ, ਦੋ ਸੌ ਦੇ ਕਰੀਬ ਪਰਚੇ ਦਰਜ ਹੋਏ ਸੀਗੇ ਤੇ ਕੁੱਲ ਛੇ ਮਹੀਨਿਆਂ ਦੇ ਅੰਦਰ ਅੰਦਰ ਆਪਾਂ ਦੋ ਸੌ ਤੋਂ ਅ, ਵੱਧ ਪਰਚੇ ਦਰਜ ਕੀਤੇ ਨੇ। ਤੇ ਨਾਲ ਦੇ ਨਾਲ ਆਪਾਂ ਇੱਕ ਗੱਲ ਜਿਹੜੀ ਕਰੀਏ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਖਾਸ ਗੱਲ ਹੈਗੀ, ਉਹ ਹੈਗੀ ਹੈ ਜਿਹੜੇ ਐਡਿਕਟਸ ਹੈਗੇ ਨੇ, ਉਹਨਾਂ ਤੇ ਵੀ ਫੋਕਸ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ, ਓਟ ਕਲੀਨਿਕ ਵਿੱਚ ਭਰਤੀ ਕਰਾਇਆ ਜਾ ਰਿਹਾ ਹੈਗਾ। ਤੋ ਮੈਂ ਅੱਜ ਦੀ ਇਵੈਂਟ ਦੀ ਅਗਰ ਖਾਸ ਗੱਲ ਕਰਾਂ ਤਾਂ ਇੱਕ ਅਵੇਅਰਨੈਸ ਡਰਾਈਵ ਜਿਹਨੂੰ ਕਹਿੰਦੇ ਹੁੰਦੇ ਆ ਔਰ ਲੋਕਾਂ ਵਿੱਚ ਇੱਕ ਮੈਸੇਜ ਪਹੁੰਚਾਉਣਾ ਬਹੁਤ ਜ਼ਰੂਰੀ ਹੈਗਾ ਕਿ ਨਸ਼ਿਆਂ ਤੋਂ ਦੂਰ ਰਹਿਣਾ ਹੈਗਾ ਤੇ ਆਪਣੀ ਬਾਡੀ ਨੂੰ ਐਕਟਿਵ ਰੱਖਣਾ ਪਏਗਾ।
Thank Thank.
ਬਹੁਤ ਧੰਨਵਾਦ।
Cycle rally ਵਿੱਚ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਵੱਲੋਂ ਖੁਦ ਸਾਈਕਲ ਚਲਾਇਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਪੁਲਿਸ ਦੇ ਸਮੂਹ ਅਫਸਰ ਵੀ ਸ਼ਾਮਲ ਸਨ। ਤੁਸੀਂ ਦੇਖੋ ਤਸਵੀਰਾਂ।